ਸਾਡੇ ਨਾਲ ਸਾਡੇ ਮਾਨਯੋਗ ਵਿਧਾਇਕ ਸਵਰਦਾਰ ਜਗਰੂਪ ਸਿੰਘ ਜੀ ਗਿਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਇਥੋਂ ਜਿਹੜੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਹੋਈ ਹੈ ਸਾਡੇ ਨਾਲ ਸਾਡੀ ਸਾਰੀ ਪਾਰਟੀ ਦੇ ਨੁਮਾਇੰਦੇ ਸਾਡੇ ਬਲਾਕ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਅਰਵਿੰਦਰ ਸਿੰਘਲਾ ਜੀ ਸਾਡਾ ਸਾਰਾ ਸਟਾਫ ਇੱਥੇ ਪਹੁੰਚਿਆ ਹੈ ਤਾਂ ਜਿਹੜੀ ਪਹਿਲੀ ਬੋਲੀ ਲਗਾਈ ਗਈ ਹੈ ਫਿਰ ਜਸੀ ਤੋਂ ਪਹੁੰਚੇ ਸੀ ਕਿਸਾਨ ਨਾਜਮ ਸਿੰਘ ਜੀ ਉਹਨਾਂ ਦੀ ਫਸਲ ਦੀ ਜਿਹੜੀ ਬੋਲੀ ਹੈ ਜੋ ਐਮ ਐਸ ਪੀ ਹੈਗੀ ਉਦੇ ਉੱਪਰ ਬੋਲੀ ਲਗਾਈ ਚੁੱਕੀ ਹੈ ਤਾਂ ਸਾਰੇ ਹੀ ਅਸੀਂ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਜੋ ਫਸਲ ਦਾ ਜੋ 6 ਸਾਲ 6 ਮਹੀਨੇ ਪੁੱਤਾ ਨੂੰ ਫਸਲ ਪਾਲੀ ਸੀ ਉਹਨਾਂ ਨੂੰ ਵੇਚਣ ਲਈ ਮੰਡੀ ਦੇ ਵਿੱਚ ਪਹੁੰਚੇ ਨੇ ਸਾਡੀ ਮੰਡੀ ਦੇ ਵਿੱਚ ਸਾਰੇ ਪ੍ਰਬੰਧ ਬਾ ਮੁਕੰਮਲ ਹਨ ਜਿਵੇਂ ਪਿੰਡਾਂ ਦੇ ਆ ਮੰਡੀਆਂ ਆਈਏ ਆਸਪਾਸੇ ਨਗਰ ਵਾਲਾ ਹੋਗਾ ਬਲੌਰ ਹੋਗਾ ਤਾਂ ਮੰਡੀਆਂ ਦੀ ਸਫਾਈ ਨਹੀਂ ਹੋਈ ਜੀ ਕਿਸਾਨਾਂ ਦਾ ਰਾਸ ਸੀ ਪਿਛਲੇ ਦਿਨੀ ਵੀ ਅਸੀਂ ਕਹਿੰਦੇ ਸੀ ਬਹੁਤ ਗਰਾਰਤ ਆ ਪਿਛਲੇ 15 ਤਰੀਕ ਤੋਂ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਹੈ ਜੀ ਅਸੀਂ ਆਪ ਜਾ ਕੇ ਸਾਡੀ ਟੀਮ ਨੇ ਪ੍ਰਬੰਧਾਂ ਦਾ ਪੂਰਾ ਜਾਇਜ਼ਾ ਲਿਆ ਸੀ ਸਾਰੇ ਕਿਤੇ ਸੀਗਾ ਵੀ ਫਸਲ ਹੁਣ ਆਈ ਹੈ 15 ਦਿਨਾਂ ਦਾ ਡਿਫਰੈਂਸ ਆ ਵੀ ਹੋ ਸਕਦਾ ਵੀ ਕਿਤੇ ਕੋਈ ਕਮੀ ਆ ਗਈ ਹੋਵੇ ਤਾਂ ਉਸ ਨੂੰ ਸਾਰਿਆਂ ਨੂੰ ਦੁਰਸਤ ਕਰ ਲਿਆ ਜਾਵੇਗਾ ਚੇਅਰਮੈਨ ਜੀ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ ਪਿਛਲੇ ਕਾਫੀ ਲੰਬੇ ਦਿਨ ਤੋਂ ਪਾਣੀ ਹੈ ਇਹ ਕਿ ਫਸਲ ਦਾ ਪੂਰਾ ਕੋਈ ਬਿਲਕੁਲ ਨਹੀਂ ਪੁਰਾਣੇ ਦੀ ਕੋਈ ਦਿੱਕਤ ਨਹੀਂ ਹੈ ਮੇਰੇ ਪਿੱਛੇ ਦੇਖੋਗੇ ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਤੋੜੇ ਰੱਖੇ ਗਏ ਕੈਂਪਰ ਰੱਖੇ ਗਏ ਹੈ ਛਾਂ ਦਾ ਪ੍ਰਬੰਧ ਕੀਤਾ ਗਿਆ ਹੈ ਬਕਾਇਦਾ ਪਾਖਾਨਾ ਰੱਖੇ ਗਏ ਨੇ ਤਾਂ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਸਾਫ ਸਵੱਜ ਦਾ ਪ੍ਰਬੰਧ ਹੈ ਤਾਂ ਸਾਰੇ ਦ ਫਿਰ ਵੀ ਕਮੀਆਂ ਤਾਂ ਤੁਸੀਂ ਸਾਡੇ ਨਿਗ੍ਹਾ ਲਿਆ ਦਿਓ ਉਹਨੂੰ ਵੀ ਦੂਰ ਕਰ ਲੇਦੇ ਹਾਂ ਕਿਸਾਨ ਦੀ ਫਸਲ ਕਿੰਨੀ ਚੱਕ ਕਿੰਨੇ ਕਾਲੇ ਚੱਕੋਗੇ ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਮੋਇਸਚਰ ਹੈ ਉਹ ਤੈ 17% ਤੋਂ ਘੱਟ ਹੋਣਾ ਚਾਹੀਦਾ ਜੇ ਕਿਸਾਨ 17% ਤੋਂ ਘੱਟ ਮੋਇਸਚਰ ਲੈ ਕੇ ਆਏਗਾ ਤਾਂ ਮੰਡੀ 'ਚ ਲਿਆਉਣ ਦਾ ਸਾਰ ਉਹਦਾ ਚਾਰ ਸਾਫ ਸਪਾਈ ਤੋਂ ਬਾਅਦ ਏਜੰਸੀਆਂ ਨੂੰ ਹਦਾਇਤ ਕੀਤੀ ਜਾ ਸਕੀ ਵੀ ਜਲਦੀ ਤੋਂ ਜਲਦੀ ਕਿਸਾਨ ਨੂੰ ਵਿਲਾ ਕਰਕੇ ਉਹਦੇ ਖਾਤੇ 'ਚ ਪੇਮੈਂਟ ਪਹੁੰਚ ਜਾਵੇ ਜੀ ਠੀਕ ਹੈ ਛੋਨੇ ਦੀ ਬੋਲੀ ਸਟਾਰਟ ਕਰਨ ਵਾਸਤੇ ਹਾਜ਼ਰ ਹੈ ਮੇਰੇ ਨਾਲ ਨੇ ਸਾਡੇ ਚੇਅਰਮੈਨ ਬਰਜੀਤ ਸਿੰਘ ਬੱਲੀ ਜੀ ਪ੍ਰੈਸ ਦੇ ਪਾਸੇ ਖੜੇ ਨੇ ਸਾਡੇ ਬਲਾਕ ਪ੍ਰਧਾਨ ਨੇ ਗਿਫਤਾਰ ਸਿੰਘ ਵਿੱਕੀ ਜੀ ਜਗਦੀਸ਼ ਸਿੰਘ ਬਰਾਇਜ ਜੀ ਇਹਦੇ ਸਾਰੇ ਸਾਥੀ ਸੁਖਦੀਪ ਸਿੰਘ ਫਿਰਮਾ ਮੈਸਟਰ ਕੰਟਰੋਲ ਸਾਡੇ ਜਿਹੜੇ ਇੱਥੇ ਮਾਰਕਟ ਕਮੇਟੀ ਦੇ ਸਕਤੀ ਨੇ ਉਹਨਾਂ ਦਾ ਹਮਲਾ ਸਾਰਾ ਇੱਥੇ ਹੈ ਵੱਖ-ਵੱਖ ਏਜੰਸੀਆਂ ਦੇ ਜਿਹੜੇ ਨੁਮਾਇੰਦੇ ਇੱਥੇ ਹਾਜ਼ਰ ਹੈ ਬ੍ਰਿੰਡੇ ਦੇ ਵਿੱਚ ਚਾਰ ਏਜੰਸੀਆਂ ਪਨਗ੍ਰੇਨ ਮਾਰਕਫੈਡ ਪੰਜ ਸੌ ਤੇ ਬੇਅਰ ਹਾਊਸ ਇਹ ਚਾਰਾਂ ਨੇ ਖਰੀਦ ਸ਼ੁਰੂ ਕੀਤੀ ہوئی ਹੈ ਜਿਹੜੀ ਮਿਨੀਮਮ ਰੀਜਲ ਪ੍ਰਾਈਸ ਹੈਗੀ ਹੈ ਸਰਕਾਰ ਨੂੰ 2399 ਰੁਪਏ ਔਰ ਮੌਇਸਚਰ ਜਿਹੜਾ 17% ਤੋਂ ਘੱਟ ਦੇਣਾ ਹੈ 2024 ਦੇ ਵਿੱਚ 25202 ਐਮਟੀ ਮੀਟ੍ਰਿਕ ਟਨ ਜਿਹੜੀ ਹੈ ਉਹ ਇੱਥੇ ਆਮਦ ਹੋਈ ਸੀ ਇੱਥੇ ਹੁਣ ਤੱਕ ਦੀ ਆਮਦ ਜਿਹੜੀ ਹੈ ਮੰਡੀ ਦੀ 660 ਮੀਟ੍ਰਿਕ ਟਨ ਹੋ ਚੁੱਕੀ ਹੈ ਔਰ 360 ਮੀਟ੍ਰਿਕ ਟਨ ਦੀ ਜਿਹੜੀ ਬੋਲੀ ਲੱਗ ਚੁੱਕੀ ਹੈ 147 ਮੀਟਰ ਟਨ ਜਿਹੜੀ ਹੈ ਉਹਦੀ ਲਿਫਟਿੰਗ ਹੋ ਗਈ ਹੈ ਪ੍ਰਬੰਧ ਸਾਰੇ ਠੀਕ ਹੈ ਜੀਮੇਦਾਰ ਜਿਹੜੇ ਇਹਨਾਂ ਦੀ ਬੋਲੀ ਹੋਈ ਹੈ ਜੀ ਨਾਸ ਇਹਨਾਂ ਦਾ ਨਾਜਮ ਸਿੰਘ ਜੱਸੀ ਤੋਂ ਉਹਨਾਂ ਨੇ ਦੱਸਿਆ ਕਿ ਝਾੜ ਠੀਕ ਹੈ ਖਾਸ ਤੌਰ ਤੇ ਮੈਂ ਵਧਾਈ ਦਿੰਦਾ ਜਿਹੜੇ ਕਿਸਾਨ ਭਰਾ ਫਸਲ ਲੈ ਕੇ ਆ ਰਹੇ ਹੈ ਉਹ ਜਿਹੜੀ ਮਹਸਲ ਹੈ ਉਸ ਨੂੰ ਸਹੀ ਤਰੀਕੇ ਦੇ ਨਾਲ 11% ਤੋਂ ਉੱਤੇ ਲੈ ਕੇ ਆ ਰਹੇ ਸਾਰਾ 5.5 ਜੀਆ ਇਹਦੀ ਬੋਲੀ ਲਈ ਇਹਦੇ ਨਾਲ ਫਾਇਦਾ ਇਹ ਹੁੰਦਾ ਇੱਕ ਤਾਂ ਜਲਦੀ ਵੇਲੇ ਹੋ ਜਾਂਦੀ ਹੈ ਇੱਕ ਏਜੰਸੀਆਂ ਆਪ ਦਾ ਬੋਲੀ ਲਾ ਕੇ ਦਵਾ ਦਾ ਮਾਲ ਚੱਕਣ ਵਾਲੀ ਬਣਦੀਆਂ ਜਿਹਦੇ ਨਾਲ ਆੜਤੀਆਂ ਨੂੰ ਵੀ ਔਰ ਕਿਸਾਨ ਨੂੰ ਵੀ ਸਮੇਂ ਸਿਰ ਪੈਸੇ ਜਿਹੜੇ ਆ ਪੇਮੈਂਟ ਹੁੰਦੀ ਰਹਿੰਦੀ ਹੈ ਮੈਂ ਜਿਹੜੇ ਮਾਰਕੀਟ ਕਮੇਟੀ ਦਾ ਇੱਥੇ ਅਮਲਾ ਹੈ ਉਹਨਾਂ ਨੇ ਸਹੀ ਪ੍ਰਬੰਧ ਕੀਤੇ ਹੈ ਮੈਂ ਕਿਸਾਨਾਂ ਨੂੰ ਪੁੱਛਿਆ ਕਿ ਇੱਥੇ ਪਾਣੀ ਦੇ ਪ੍ਰਬੰਧ ਸਫਾਈ ਦੇ ਪ੍ਰਬੰਧ ਚੇਅਰਮੈਨ ਸਾਹਿਬ ਨੇ ਬਿਆਨ ਦਿੱਤਾ ਕਿਤੇ ਨੇ ਜਿਹਦੇ ਨਾਲ ਕੋਈ ਤਕਲੀਫ ਨਹੀਂ ਆਦੀ ਮੈਂ ਆਸ਼ਵਾਸਨ ਦਿੰਦਾ ਕਿ ਪ੍ਰਮਾਤਮਾ ਹੁਣ ਜਿਹੜਾ ਬੱਦਲਬਾਈ ਤੋਂ ਬਚਿਤ ਰੱਖੇ ਔਰ ਕਿਸਾਨਾਂ ਦੀ ਜਿਹੜੀ ਪੱਤਾ ਵਾਂਗੂ ਪਾਲੀ ਫਸਲ ਹੈ ਉਹ ਸਮੇਂ ਸਿਰ ਆ ਕੇ ਉਹ ਆਪਦੇ ਘਰੇ ਉਹਦੀ ਜਿਹੜੀ ਆ ਆਪਦੀ ਉਸ ਦੀ ਕੀਮਤ ਹੈ ਉਹ ਲੈ ਕੇ ਕਰੇ ਜਾਣ ਜਿਹੜੇ 6 ਮਹੀਨਿਆਂ ਦੇ ਉਹਨਾਂ ਦੇ ਖਰਚੇ ਉਹਨਾਂ ਦੀ ਆਸ ਉਮੀਦ ਪੂਰੀ ਕਈ ਵਾਰੀ ਕਿਸਾਨ ਜਲਦੀ ਉਹਨੂੰ ਲੈ ਆਉਂਦੇ ਆ ਪਰ ਬਾਅਦ ਮੰਡੀ 'ਚ ਜਿਹੜਾ ਸਾਨੂੰ ਨਾ ਰੱਖਣਾ ਪੈਂਦਾ ਤਾਂ ਕੀ ਕਹਿਣਾ ਚਾਹੁੰਦੇ ਸਿੱਖੋ ਬਾਰ ਬਾਰ ਮੈਕਵੇ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਇਸ਼ਤਿਹਾਰ ਵੀ ਦਿੱਤੇ ਗਏ ਆ ਸੀਐਮ ਸਾਹਿਬ ਵੱਲੋਂ ਪਖਵਾਰਾਂ ਦੇ ਵਿੱਚ ਬੇਨਤੀ ਵੀ ਕੀਤੀ ਗਈ ਹੈ ਮੈਂ ਵੀ ਬੇਨਤੀ ਕਰਦਾ ਤੁਹਾਡੇ ਮੱਧ ਹੋ ਰਹੇ ਕਿ ਝੋਨੇ ਨੂੰ ਸਕਾ ਕੇ ਲਿਓਣ ਇਹਦੇ ਨਾਲ ਇੱਕਦਮਾਂ ਦਾ ਸਮਾਂ ਨਹੀਂ ਖਰਾਬ ਹੋਊਗਾ ਆਉਣਗੇ ਬੋਲੀ ਲੱਗ ਜੂ ਮਾਲ ਚੱਕਿਆ ਜਾਊ ਆਰਥੀਆਂ ਨੂੰ ਵੀ ਸਮੇਂ ਸਿਰ ਪੈਸੇ ਪਹੁੰਚ ਜਾਣਗੇ ਕਿਸਾਨ ਦੇ ਖਾਤਿਆਂ 'ਚ ਵੀ ਸਮੇਂ ਸਿਰ ਪੈਸੇ ਪਹੁੰਚ ਜਾਣਗੇ